ਸਿਆਸੀ ਤੌਰ ਤੇ ਸਾਡੀ ਜਿੰਨੀ ਮਰਜ਼ੀ ਤੁਹਾਡੇ ਨਾਲ ਮਤ ਪੇਤ ਹੋਣ ਜਿੰਨੀ ਮਰਜ਼ੀ ਲੜਾਈ ਹੋਏ ਉਸੇ ਕਰਦੇ ਰਹੇ ਬਟ ਇਹ ਇਸ ਇਸ਼ੂ ਤੇ ਜਿੱਥੇ ਪੰਜਾਬ ਦੀ ਸੋਵਰੈਨਿਟੀ ਦੀ ਲੜਾਈ ਹੈ ਜਿੱਥੇ ਪੰਜਾਬ ਦੀ ਫੈਡਰਲ ਲੜਾਈ ਹੈ ਜਿੱਥੇ ਸੈਂਟਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਭਾਵੇਂ ਪੰਜਾਬ ਦੇ ਰੂਰਲ ਡਵੈਲਪਮੈਂਟ ਦੀ ਲੜਾਈ ਹੋਵੇ ਬਾਰਡਰ ਸਾਡੇ 10 ਸਾਲਾਂ ਦੇ ਆਲਰੇਡੀ ਬੰਦ ਨੇ ਇਹਨਾਂ ਦੀ ਸਰਕਾਰਾਂ ਦੇ ਸਾਰੇ ਪੋਰਟ ਆਨ ਸਾਡੇ ਸਾਰੇ ਜਿਹੜੇ ਸੁੱਕੇ ਪੋਰਟ ਨੇ ਇਹ ਕੋਈ ਐਸੀ ਉਹ ਵੀ ਬੰਦ ਜੀ ਸਾਰਿਆਂ ਨੂੰ ਪਹਿਲੇ ਬੰਦ ਉਹਦਾ ਰੌੜਾ ਕਿਤੇ ਪੈਂਦਾ ਬੰਦ ਪੰਜਾਬ ਹੋ ਜਾਂਦਾ ਇਸ ਲੜਾਈ ਦੇ ਵਿੱਚ ਅਸੀਂ ਮੋਢੇ ਨਾਲ ਮੋਢਾ ਕੇ ਕਦਮ ਨਾਲ ਕਦਮ ਰਲਾ ਕੇ ਤੁਹਾਡਾ ਸਾਥ ਦੇਵਾਂਗੇ ਪੋਲਿਟিক্যাল ਮੈਚਿਓਰਿਟੀ ਦੀ ਗੱਲ ਪੰਜਾਬੀਅਤ ਦੀ ਗੱਲ ਹੈ ਰਾਜ ਕਰਨ ਦੀ ਜਾਂ ਰਾਜ ਭੋਗਣ ਦੀ ਗੱਲ ਨਹੀਂ ਵਾਟਰ ਇਜ਼ ਅ ਸਟੇਟ ਇਸ਼ੂ ਸਟੇਟ ਸਬਜੈਕਟ ਹੈ ਪੰਜਾਬ ਹੈਜ਼ ਇਨਹੇਰੈਂਟ ਰਾਈਟਸ ਸੂਬੇ ਕੋਲ ਪੂਰਨ ਹੱਕ ਹੈ ਆਪਾਂ ਆਪਣੀ ਲੜਾਈ ਲੜੀਏ ਕਚਹਿਰੀਆਂ ਵਿੱਚ ਵੀ ਇੱਥੇ ਸੀ ਤੁਹਾਡੇ ਨਾਲ ਇਹਨਾਂ ਨੇ ਹੌਲੀ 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 ਪਹਿਲੇ ਬੀਐਸਐਫ ਲੈ ਆਂਦੀ ਜੀ ਪਹਿਲੇ 5-7 ਕਿਲੋਮੀਟਰ ਤੇ ਹੁੰਦੀ ਪੰਜਾਵਾ ਤੇ ਆਗੇ ਇਹਨਾਂ ਨੇ ਆਇਸਤਾ ਆਇਸਤਾ ਆਪਣਾ ਇਹ ਕੰਮ ਵਧਾਣਾ ਹੀ ਵਧਾਣਾ ਜੇ ਇੱਥੇ ਭਾਵੇਂ ਤੁਸੀਂ ਹੋਵੋ ਕੱਲ ਨੂੰ ਭਾਵੇਂ ਕੋਈ ਹੋਰ ਹੋਵੇ ਇਹ ਪੰਜਾਬ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਬਾਰਡਰ ਦੇ ਜਿਹੜੇ ਸੂਬੇ ਜਿਹੜੇ ਪੋਲੀਟੀਕਲ ਤੌਰ ਤੇ ਸੈਂਟਰ ਦੇ ਕੰਟਰੋਲ 'ਚ ਨਹੀਂ ਆਂਦੇ ਆਜ਼ਾਦਾਂ ਦਾ ਲੋਕ ਨੇ ਉਹਨਾਂ ਨੂੰ ਕੰਟਰੋਲ ਕਰਨ ਦਾ ਇੰਡਾਇਰੈਕਟ ਤੰਗ ਜਿਹੜਾ ਉਹਨੂੰ ਸਾਨੂੰ ਰੋਕਣ ਦੀ ਲੋੜ ਇਸ ਤੁਹਾਡੇ ਮਤੇ ਦੀ ਹੋਰ ਹੱਟਣ ਲਈ ਅਸੀਂ سپورਟ ਅਗਾਂਹਾਂ ਨਹੀਂ ਇਮਾਨਦਾਰੀ ਨਾਲ ਕਰਾਂਗੇ ਤੇ ਇਹ ਗੱਲ ਅਸੀਂ ਇੱਥੇ ਕਲੀਅਰ ਕਰਦੇ ਇੱਕ ਤੁਬਕਾ ਵੀ ਪਾਣੀ ਦਾ ਸਾਡੇ ਕੋਲ ਹੈ ਨਹੀਂ ਸਪੇਅਰ ਸਾਡਾ ਤੇ ਆਪਣਾ ਕੰਮ 80% ਪਾਣੀ ਤੇ ਪੰਜਾਬ ਦਾ ਅਸਲ ਡਾਰਕ ਜ਼ੋਨ ਹੋ ਚੁੱਕਿਆ ਜੀ ਜੇ ਅਸੀਂ ਅਕੋਰਡਿੰਗ ਟੂ ਜਿਹੜੇ ਐਗਰੀਕਲਚਰ ਸਾਇੰਟਿਸਟ ਨੇ ਉਹਨਾਂ ਮਤਾਬਕ ਮੰਤਰੀ ਜੀ ਚੱਲੀਏ ਤੇ ਤਕਰੀਬਨ 2038 ਦੇ ਵਿੱਚ ਅੰਡਰਗਰਾਊਂਡ ਵਾਟਰ ਸਾਡਾ ਖਤਮ ਹੋ ਜਾਣਾ ਜੇ ਝੋਨਾ ਤੇ ਆ ਜਿਹੜੀ ਇਸ ਟਾਈਮ ਅਸੀਂ ਝੋਨੇ ਦੀ ਫਸਲ ਦਾ ਜੇ ਅਸੀਂ ਕੋਈ ਇਹਦਾ ਕੋਈ ਰਸਤਾ ਨਾ ਕੱਢਿਆ ਅਸੀਂ ਆਪਣੀ ਲੜਾਈ ਆਪਾਂ ਲੜਦੇ ਰਾਂ ਉਹ ਇੱਕ ਸਿਆਸੀ ਲੜਾਈ ਇਹ ਪੰਜਾਬ ਦੀ ਲੜਾਈ ਆਪਣੀ ਆਉਣ ਵਾਲੀ ਜਨਰੇਸ਼ਨ ਦੀ ਲੜਾਈ ਆਉਣ ਵਾਲੇ ਸਾਡੇ ਬੱਚਿਆਂ ਦੀ ਲੜਾਈ ਜਿਹੜੀ ਹੈ ਉਹਦੇ ਵਿੱਚ ਸਾਨੂੰ ਇੱਕ ਇੱਕ ਜੁੱਟ ਹੋ ਕੇ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ ਮਿਹਨੇ ਕਮੇਣਿਆਂ ਚ ਆਪਾਂ ਪਈਏ लेट अस गेट अबाउट द पास्ट थिंक ऑफ द फ्यूचर मैं तानू यकीन ਦਿਵਾਣਾ ਚਾਹੁੰਦਾ ਹਾਂ ਇਸ ਲੀਡਰ ਆਫ ਦਿ اپੋਜੀਸ਼ਨ ਵੀ ਸਟੈਂਡ ਬਾਈ ਯੂ ਤੁਹਾਡੇ ਹਰ ਕਦਮ ਨਾਲ ਕਦਮ ਮੋੜੇ ਨਾਲ ਮੋੜਾ ਲਾ ਕੇ ਸਮੁੱਚਾ ਸਾਡੀ ਪਾਰਟੀ ਤੁਹਾਡੇ ਨਾਲ ਚੱਲੇਗੀ ਬਹੁਤ ਹੀ ਪਰਮ ਸਤਕਾਰਯੋਗ ਸਪੀਕਰ ਸਾਹਿਬ ਬੜਾ ਅਹਿਮ ਮੁੱਦਾ ਹੈ ਕਿਉਂਕਿ ਪਾਣੀ ਜਿਹੜੀ ਸ਼ਾਹ ਰੱਗੇ ਸਾਡੇ ਜਿਸ ਤਰ੍ਹਾਂ ਮੰਤਰੀ ਜੀ ਨੇ ਸਾਰੇ ਫੈਕਟ ਸਾਹਮਣੇ ਰੱਖੇ ਨੇ ਮੈਂ ਸਮਝੇ ਪੰਜਾਬ ਨੂੰ from the floor of the house اس کا ادھا یقین دوانا ਸਾਡੀ ਸੋਚ ਜੋ ਮਰਜ਼ੀ ਹੋਏ ਜਿੰਨੀ ਮਰਜ਼ੀ ਸਾਡੀ ਸਾਹਮਣੇ ਬੈਂਚਸ ਨਾਲ مخالਫਤ ਹੋਏ ਉਹ ਸਿਆਸੀ ਪੰਜਾਬ ਦੇ ਇੰਟਰਸਟ واسੇ ਅਸੀਂ ਸਾਰੇ ਇੱਕ ਇੱਥੋਂ ਅੱਜ ਪੰਜਾਬ اسمبلی 'ਚ ਆਵਾਜ਼ ਸੱਚੇ ਹਿੰਦੁਸਤਾਨ ਜਾਣੀ ਚਾਹੀਦੀ ਜੋ ਜੋ ਮੰਤਰੀ ਜੀ ਤੁਸੀਂ ਕਿਹਾ ਅਸੀਂ ਉਹਨੂੰ ਕੰਪਲੀਟ سپورਟ ਕਰਾਂਗੇ ਕਿਉਂਕਿ ਮੇਰਾ ਵੀ ਇਹ ਮੰਨਣਾ ਸਰ ਕਿ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹ ਜਿਹੜੀ ਸੈਂਟਰ ਦੀ ਸਰਕਾਰ ਨੇ ਦੇ ਪਾਣੀਆਂ ਵਿੱਚ ਹੀ ਨਹੀਂ ਪੰਜਾਬ ਦੇ ਇਨਹੇਰੈਂਟ ਜਿਹੜੇ ਹੱਕ ਨੇ ਉਹਨਾਂ ਤੇ ਡਾਕਾ ਮਾਰਿਆ ਸਾਡਾ ਜਿਹੜੀ ਪੰਜਾਬ ਦੀ ਪਛਾਣ ਨੇ ਉਹ ਜਾਇ ਜੁਬਾਨ ਤੇ ਜਾਇ ਕਿਸਾਨ ਤੁਹਾਨੂੰ ਯਾਦ ਹੋਏਗਾ ਕਈ ਦਫਾ ਇੱਥੇ ਮੌਜੂਦਾ ਸਰਕਾਰ ਕੋਈ ਮਤੇ ਲੈ ਕੇ ਆਈ ਹੈ ਜਦੋਂ ਵੀ ਸੈਂਟਰ ਨੇ ਪੱਖਪਾਤ ਕੀਤਾ ਅਸੀਂ ਹਮੇਸ਼ਾ ਤੁਆੜੀ ਉਹਨਾਂ ਮਤਿਆਂ ਤੇ ਸਪੋਰਟ ਕੀਤੀ ਇਹ ਭਾਵੇਂ ਅਗਲੀ ਵੀਰ ਦਾ ਮਸਲਾ ਹੋਏ ਤੋਂ ਸਾਡੀ ਪਹਿਲੀ ਪਹਿਚਾਨ ਸੀ ਜੈ ਜਵਾਨ ਦੀ ਉਹ ਹਟਾਈ ਪੰਜਾਬ ਦੇ ਜਵਾਨ ਨੌਜਵਾਨ 17 ਸਾਲ ਦੀ ਉਮਰ ਦੇ ਦੇਸ਼ ਦੀ ਰਾਖੀ ਵਾਸਤੇ ਇੰਟਰਨੈਸ਼ਨਲ ਬਾਰਡਰਸ ਤੇ ਜਾਂਦੇ ਸੀ 1962 ਦੀ ਜੰਗ ਸਾਰਿਆਂ ਨੂੰ ਪਹਿਲੇ ਸਿਰ 1947 ਦੇ ਵਿੱਚ ਜਦੋਂ ਦੇਸ਼ ਆਜ਼ਾਦ ਕਰਾਇਆ ਦੋ ਕੌਮਾਂ ਦਾ ਸਾਰਿਆਂ ਨੂੰ ਵੱਡਾ ਰੋਲ ਸੀ ਇੱਕ ਪੰਜਾਬ ਸੀ ਇੱਕ ਬੰਗਾਲ ਸੀ ਪੰਜਾਬ ਦੇ ਵਿੱਚੋਂ ਆਜਦਾ ਪਾਕਿਸਤਾਨ ਨਿਕਲੇ ਆ। ਆਜਦੇ ਬੰਗਾਲ ਵਿੱਚੋਂ ਬੰਗਲਾਦੇਸ਼ ਨਿਕਲੇ। ਸਾਡੀ ਜਿਹੜੀ ਸਿਆਸੀ ਜ਼ਮੀਨ ਹੈ ਜੀ ਬਹੁਤ ਹੱਦ ਤੱਕ ਘਟ ਗਈ ਸਰੋਦ। ਜਿਆਦੇ ਦੋਨੋਂ ਟੈਰਿਟਰੀਜ਼ ਇਕੱਠੀਆਂ ਹੁੰਦੀਆਂ ਤੇ ਘੱਟ ਤੋਂ ਘੱਟ 150 ਤੋਂ 220 ਪਾਰਲੀਮੈਂਟ ਦੀ ਸੀਟਾਂ। ਕੁਰਬਾਨੀਆਂ ਸਾਡੀਆਂ ਸਾਰਿਆਂ ਨੂੰ ਵੱਧ ਬੰਗਾਲ ਦੀਆਂ ਤੇ ਪੰਜਾਬ ਦੀਆਂ ਕੁਰਬਾਨੀਆਂ ਸਾਰਨ ਵੱਧ ਦੇਸ਼ ਦੀ ਆਜ਼ਾਦੀ ਦੇ। ਦੇਸ਼ ਦੇ ਪਰਵਾਨੇ ਦੋਨੋਂ ਸੂਬਿਆਂ ਨੇ ਕੱਢੇ ਅੱਜ ਸਾਡੀ ਆਵਾਜ਼ ਹੈ ਸਾਨੂੰ ਇਕੱਠੇ ਹੋ ਕੇ ਲੜਨਾ ਪਏਗਾ ਇਹ ਨਰੇ ਪੰਜਾਬ ਤੇ ਪਾਣੀਆਂ ਤਾਕੀ ਨਹੀਂ ਪਹਿਲੇ ਜੈ ਜਵਾਨ ਭਰਤੀ ਖਤਮ ਕਰਤੀ ਨੌਜਵਾਨਾਂ ਕੋ ਸਪੀਕਰ ਸਾਹਿਬ ਚਾਰਾ ਹੀ ਕੋਈ ਨਹੀਂ ਰਿਹਾ ਆਪਣੀਆਂ ਜ਼ਰਖੇਰ ਜ਼ਮੀਨਾਂ ਵੇਚ ਕੇ ਆਪਣੇ ਘਰ ਵੇਚ ਕੇ ਆਪਣੇ ਰਿਸ਼ਤੇਦਾਰਾਂ ਕੋ ਪੈਸੇ ਭੜ ਕੇ ਬਾਹਰ ਲਿਭੁਤ ਕੋਈ ਖੁਸ਼ੀ ਨਾ ਨਹੀਂ ਜਾਂਦਾ ਮਜਬੂਰੀ ਨਾਲ ਸਾਡੇ ਨੌਜਵਾਨ ਬੱਚੇ ਇੱਥੋਂ ਗਏ ਫਿਰ ਆ ਗਈ ਕਿਸਾਨਾਂ ਦੀ ਗੱਲ ਲਗਾਤਾਰ ਜੋ ਸਦੀ ਕਿਸਾਨੀ ਨਾ ਹੋਇਆ ਕਾਲੇ ਕਾਨੂੰਨ ਲੈ ਕੇ ਆਂਦੇ ਸਮੁੱਚਾ ਪੰਜਾਬੀ ਜਗਤ ਹਿੰਦੁਸਤਾਨ ਦਾ ਕਿਸਾਨ ਇਕੱਠਾ ਹੋਇਆ ਸਾਲ ਉਥੇ ਬਾੜਾਂ 'ਤੇ ਬੈਠਾ ਰਿਹਾ 750 ਤੋਂ ਵੱਧ ਸ਼ਹਾਦਤਾਂ ਹੋਈਆਂ ਉਹੀ ਫੇਰ ਕਾਨੂੰਨ ਵਾਪਸ ਲਏ ਤੇ ਜਿਹੜੇ ਕੀਤੇ ਵਾਦੇ ਸੀ ਕਿਸਾਨਾਂ ਨਾਲ ਤੇ ਕਿਸਾਨ ਯੂਨੀਅਨਸ ਨਾਲ ਅੱਜ ਦੇ ਦਿਨ ਤੱਕ ਸੈਂਟਰ ਦੀ ਸਰਕਾਰ ਨੇ ਵਾਪਸ ਉਹਨਾਂ ਨਾਲ ਮੀਟਿੰਗ ਨਹੀਂ ਕੀਤੀ ਤੇ ਉਹਨੂੰ ਨੇਪਰੇ ਕਿਤੇ ਨਹੀਂ ਚਾੜਿਆ ਸਾਡੀ ਐਜੂਕੇਸ਼ਨ ਪਾਲਿਸੀ ਤੇ ਸਰ ਯੂਨੀਵਰਸਿਟੀ ਭਾਵੇਂ ਪੰਜਾਬ ਦੀ ਹੋਵੇ ਚੰਡੀਗੜ੍ਹ ਵਾਈਸ ਚਾਂਸਲਰ ਆਰਐਸਐਸ ਬੈਕਗਰਾਉਂਡ ਦੇ ਆਣੇ ਸ਼ੁਰੂ ਹੋ ਗਏ ਅੱਜ ਹਿਸਟਰੀ ਰੀਰਾਈਟ ਕਰਨੇ ਸ਼ੁਰੂ ਕਰ ਦਿੱਤੀ ਦੇਸ਼ ਦੀ ਆਜ਼ਾਦੀ ਦੇ ਪਰਵਾਨਿਆਂ ਦੇ ਨਾਂ ਬਦਲ-ਬਦਲ ਕੇ ਉਹਨਾਂ ਲੋਕਾਂ ਦੇ ਨਾਂ ਵਿੱਚ ਆਣੇ ਸ਼ੁਰੂ ਹੋ ਗਏ ਜਿੰਨਾਂ ਦਾ ਕੋਈ ਆਜ਼ਾਦੀ ਨਾਲ ਤੁਲਕੀ ਨਹੀਂ ਸੀ ਅੱਜ ਸਾਡੀ ਪਛਾਣ ਜਿਹੜੀ ਹੈ ਸਪੀਕਰ ਸਾਹਿਬ ਪੰਜਾਬੀਆਂ ਦੀ ਪਛਾਣ ਸਾਡੀ ਦਸਤਾਰ ਸਾਡੀ ਮਾਂ ਬੋਲੀ ਸਾਡਾ ਲਿਬਾਸ ਸਾਡਾ ਖਾਨ ਦਾ ਤੌਰ ਤਰੀਕਾ ਇਹ ਆਂਦੇ ਟਾਈਮ ਦੇ ਵਿੱਚ ਸਾਰੇ ਅੰਡਰ ਥ੍ਰੈਟ ਹੋਣੇ ਇਹ ਪਾਣੀ ਤੇ ਇੱਕ ਟੈਸਟਿੰਗ ਵਾਟਰ ਹੈ ਮੰਤਰੀ ਜੀ ਇਹ ਟੈਸਟ ਕਰ ਰਹੇ ਨੇ ਟੈਸਟ ਕਰ ਰਹੇ ਨੇ ਕੀ ਪੰਜਾਬ ਇੱਕ ਹੁੰਦਾ ਤੇ ਨਹੀਂ ਤੇ ਅਗਲਾ ਫਰਲਾ ਵੀ ਆ ਜਾਣਾ ਤੋਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਅਸੀਂ ਨਿਹਦਾ ਤਾਜ ਹੀ ਨਹੀਂ ਹਿੰਦੁਸਤਾਨ ਦੇ ਤਾਜ ਦਾ ਕੋਹਿਨੂਰ ਹੈ ਪੰਜਾਬ ਇਸ ਲੜਾਈ ਦੇ ਵਿੱਚ ਅਸੀਂ ਮੋਢੇ ਨਾਲ ਮੋਢਾ ਕੇ ਕਦਮ ਨਾਲ ਕਦਮ ਰੁਲਾ ਕੇ ਤੁਹਾਡੇ ਸਾਥ ਦੇ ਮੰਗ। ਸਮੁੱਚਾ ਪੰਜਾਬੀ ਜਗਤ ਤੁਹਾਡੇ ਨਾਲ ਇਕੱਠੇ ਹੋਵੋ। ਮੈਂ ਇੱਥੇ ਇੱਕ ਗੱਲ ਤੁਹਾਡੇ ਸਾਹਮਣੇ ਰੱਖਣਾ ਚਾਹਾਂਗਾ ਸਰ। ਇਸ ਕਿਸਮ ਦੇ ਹਾਲਾਤ ਕਈ ਸਾਲ ਪਹਿਲੇ ਵੀ ਆਏ ਸੀ। ਤਕਰੀਬਨ 21 ਸਾਲ ਪਹਿਲੇ ਕਾਂਗਰਸ ਦੀ ਸਰਕਾਰ ਸੀ। ਇਸ ਕਿਸਮ ਦੇ ਹਾਲਾਤ ਪੈਦਾ ਹੋਏ। ਮੈਂ ਮਸ਼ਕੂਰ ਹਾਂ ਉਦੋਂ ਦੀ ਕਾਂਗਰਸ ਲੀਡਰਸ਼ਿਪ ਨੇ ਇੱਕ ਮਜ਼ਬੂਤ ਫੈਸਲਾ ਲਿਆ। ਸਾਰੇ ਪੁਰਾਣੇ ਜਿਹੜੇ ਕਾਨੂੰਨ 1981 ਤੋਂ ਬਣੇ ਸੀ ਜਦਾ ਜ਼ਿਕਰ ਮੰਤਰੀ ਸਾਹਿਬ ਨੇ ਕੀਤਾ ਸਾਰੇ ਨਾਲ ਕੀਤੇ ਪ੍ਰਾਈਮ ਮਿਨਿਸਟਰਸ ਤੱਕ ਜਿਹੜੇ ਸਾਡੇ ਫਾਰਮਰ ਪ੍ਰਾਈਮ ਮਿਨਿਸਟਰਸ ਦੇ ਕੀਤੇ ਹੋਏ ਸਿਗਨੇਚਰਸ ਹਨ ਉਹ ਵੀ ਸਾਰੇ ਰੱਦ ਕੀਤੇ ਉਹਨਾਂ ਉਸ ਵਾਟਰ ਟਰਮੀਨੇਸ਼ਨ ਐਕਟ ਦੇ ਕਾਰਨ ਅੱਜ ਦੇ ਦਿਨ ਤੱਕ ਪੰਜਾਬ ਦਾ ਪਾਣੀ ਸੁਰੱਖਿਅਤ ਤਾਂ ਮੈਂ ਇਸ ਗੱਲ ਦਾ ਵੀ ਬਖਸ਼ੂਰ ਆ ਕਿ ਉਸ ਟਾਈਮ ਜਿਹੜੀਆਂ ਪੋਲਿਟਿਕਲ ਜਮਾਤਾਂ ਸਾਡੇ ਖਿਲਾਫ ਸਨ ਜਿਸ ਤਰ੍ਹਾਂ ਅੱਜ ਅਸੀਂ ਤੁਹਾਡਾ ਸਾਥ ਦੇ ਰਹੇ ਹਾਂ ਉਹ ਨਾਲੇ ਉਦੋਂ ਸਾਡਾ ਸਾਥ ਦਿੱਤਾ ਸੀ ਪੋਲਿਟਿਕਲ ਮੈਚਿਓਰਿਟੀ ਦੀ ਗੱਲ ਪੰਜਾਬੀਅਤ ਦੀ ਗੱਲ ਹੈ ਰਾਜ ਕਰਨ ਦੀ ਜਾਂ ਰਾਜ ਭੋਗਣ ਦੀ ਗੱਲ ਨਹੀਂ ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਇਸ ਲੜਾਈ ਦੇ ਵਿੱਚ ਅਸੀਂ ਤੁਹਾਡੇ ਨਾਲ ਤਗੜੇ ਹੋ ਕੇ ਲੜਾਈ ਲੜੋ ਮੈਂ ਬਿਲਕੁਲ ਸਾਰੇ ਮੰਗ ਕਰਨਾ ਜਿਹਦੀ ਗੱਲ ਮੰਤਰੀ ਸਾਹਿਬ ਨੇ ਕੀਤੀ ਕਿ ਤੁਸੀਂ ਵੇਖੋ ਜਿਹੜਾ ਐਕਟ ਬਣਾਇਆ ਇਹਨਾਂ ਨੇ ਬੀਬੀਐਮਬੀ ਉਹਦੇ ਵਿੱਚ 60% ਪੰਜਾਬ ਦਾ ਇਸ 40% ਬਾਕੀਆਂ ਦਾ ਤੇ ਵੋਟਾਂ ਦੇ ਵਿੱਚ ਪੰਜਾਬ ਦਾ ਇੱਕ ਵੋਟ ਹਰਿਆਣੇ ਦਾ ਦੂਜਾ ਵੋਟ ਹੈ ਹਿਮਾਚਲ ਦਾ ਤੀਜਾ ਵੋਟ ਹੈ ਦਿੱਲੀ ਦਾ ਇੱਕ ਵੋਟ ਹੈ ਰਾਜਸਥਾਨ ਦਾ ਇੱਕ ਵੋਟ ਵੋਟਾਂ ਜ਼ਿਆਦਾ ਇਕੱਠੀਆਂ ਦੂਜੇ ਪਾਸੇ ਹੋ ਜਾਂਦੀਆਂ ਸਾਡੀ ਸੁਣਵਾਈ ਕੋਈ ਨਹੀਂ ਹੁੰਦੀ ਤੋਂ ਅਸੀਂ ਜ਼ਰੂਰ ਚਾਹਵਾਂਗੇ ਇੱਥੇ ਸਰ ਸਾਨੂੰ ਇਸ ਕਿਸਮ ਦਾ ਇੱਕ ਐਕਟ ਜਿਸ ਨਾਲ 2004 से ਲੈ ਕੇ ਇਸ ਇਹਨੂੰ ਸਕ੍ਰੈਪ ਕਰਨ ਦਾ ਤੋ ਤਰੀਕਾ ਲੱਭਣਾ ਚਾਹੀਦਾ ਜਿਹੜਾ ਤਾਂ ਜਿਹੜਾ ਹੈ ਪਾਕੜਾ ਪਿਆਸ ਮੈਨੇਜਮੈਂਟ ਬੋਰਡ ਹੈ ਵੀ ਸ਼ੁੱਡ ਸਕ੍ਰੈਪ ਐਂਡ ਸਪੈਸ਼ਲੀ ਜਿਹੜਾ ਜ਼ਿਕਰ ਇੱਥੇ ਹੋਇਆ ਹੈ ਕਿ ਜਿਹੜਾ ਇਹਦੇ ਵਿੱਚ ਸਪੈਸ਼ਲ ਉਸ ਟਾਈਮ ਦੇ ਉੱਤੇ ਅਸੀਂ ਜ਼ਿਕਰ ਕੀਤਾ ਸੀ ਦਫਾ ਜਿਹੜੀਆਂ ਸੈਕਸ਼ਨਸ ਹੈ ਸਨ ਸੈਕਸ਼ਨ 78 79 80 ਦੇ ਸ਼ੁੱਡ ਆਲਸੋ ਨਾਟ ਬੀ ਪਾਰਟ ਆਫ ਇਟ ਦੇ ਸ਼ੁੱਡ ਬੀ ਸਕ੍ਰੈਪ ਵਾਟਰ ਇਜ਼ ਅ ਸਟੇਟ ਇਸ਼ੂਸ ਸਟੇਟ ਸਬਜੈਕਟ ਹੈ ਪੰਜਾਬ ਇਸ ਇਨਹੇਰੈਂਟ ਰਾਈਟਸ ਸੂਬੇ ਕੋਲ ਪੂਰਨ ਹੱਕ ਹੈ ਆਪਾਂ ਆਪਣੀ ਲੜਾਈ ਲੜੀਏ ਕਚਾਰੀਆਂ ਵਿੱਚ ਵੀ ਇੱਥੇ ਅਸੀਂ ਤੁਹਾਡੇ ਨਾਲ ਮੇਰੇ ਆਪਨਾ ਤੁਹਾਨੂੰ ਕਹਿਣਾ ਹੈ ਮੰਤਰੀ ਜੀ ਜਿਹੜਾ ਪਾਖੜਾ ਬੋਰਡ ਦਾ ਹੈ ਇਹਦੀ ਸਕ੍ਰੈਪਿੰਗ ਮੰਗੋ ਜਿਹੜਾ ਡੈਮ ਸੇਫਟੀ ਐਕਟ ਆਇਆ ਇਹਦੀ ਆਪਾਂ ਸਕ੍ਰੈਪਿੰਗ ਮੰਗੀ ਹੈ ਕਿਉਂਕਿ ਆਪਾਂ ਕਮੇਟੀਆਂ ਬਣਾ ਲੀਆਂ ਆਪਾਂ ਐਕਸੈਪਟ ਕਰ ਲਿਆ ਉਹਨਾਂ ਨੂੰ ਇੱਕ ਵਾਰ ਫਿਰ ਕੈਨਸਲ ਕਰ ਦੇਣਾ ਕਿ ਵੀ ਮਸਟ ਨਾਟ ਗੋ ਅਕੋਰਡਿੰਗ ਟੂ ਵਾਟ ਦੀ ਸੈਂਟਰ ਇਸ ਟ੍ਰਾਈਂਗ ਟੂ ਡੂ ਆਪਣੇ ਹੱਕਾਂ ਵਾਸਤੇ ਆਪਣੀ ਇਸ ਲੜਾਈ ਦੇ ਵਿੱਚ ਅਸੀਂ ਪੂਰਨ ਤੁਹਾਡਾ ਸਾਥ ਦੇਵਾਂਗੇ ਕਿਉਂਕਿ ਇੱਥੇ ਨਹੀਂ ਮੁੱਕਣੀ ਇਹਨਾਂ ਨੇ ਹੌਲੀ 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 ਪਹਿਲੇ ਬੀਐਸਐਫ ਲੈ ਆਂਦੀ ਜੀ ਪਹਿਲੇ 5-7 ਕਿਲੋਮੀਟਰ ਸੀ ਹੁੰਦੀ ਪੰਜਾਬਾਂ ਤੇ ਆ ਗਏ ਇਹਨਾਂ ਨੇ ਆਇਸਤਾ ਆਇਸਤਾ ਆਪਣਾ ਇਹ ਕੰਮ ਵਧਾਣਾ ਹੀ ਵਧਾਣਾ ਇੱਥੇ ਭਾਵੇਂ ਤੁਸੀਂ ਹੋਵੋ ਕੱਲ ਨੂੰ ਭਾਵੇਂ ਕੋਈ ਹੋਰ ਹੋਵੇ ਇਹ ਪੰਜਾਬ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਬਾਰਡਰ ਦੇ ਜਿਹੜੇ ਸੂਬੇ ਜਿਹੜੇ ਪੋਲੀਟਿਕਲ ਤੌਰ ਤੇ ਸੈਂਟਰ ਦੇ ਕੰਟਰੋਲ ਚ ਨਹੀਂ ਆਂਦੇ ਆਜ਼ਾਦਾਂ ਦਾ ਲੋਕ ਨੇ ਉਹਨਾਂ ਨੂੰ ਕੰਟਰੋਲ ਕਰਨ ਦਾ ਇੰਡਾਇਰੈਕਟ ਤੰਗ ਜਿਹੜਾ ਉਹਨੂੰ ਸਾਨੂੰ ਰੋਕਣ ਦੀ ਲੋੜ ਸੋ ਜ਼ਿਆਦਾ ਲੰਬਾ ਨਾ ਜਾਂਦਾ ਹੋਇਆ ਇਸ ਤੁਹਾਡੇ ਮਤੇ ਦੀ ਹੋਰ ਹੱਟਣ ਲਈ ਅਸੀਂ ਸਪੋਰਟ ਅਦਾ ਕਰਨਗੇ ਅਮਾਨਦਾਨੀ ਦਾ ਕਰਾਂਗੇ ਤੇ ਇਹ ਗੱਲ ਅਸੀਂ ਇੱਥੇ ਕਲੀਅਰ ਕਰਨੇ ਇੱਕ ਤੁਬਕਾ ਵੀ ਪਾਣੀ ਦਾ ਸਾਡੇ ਕੋਲ ਹੈ ਨਹੀਂ ਸਫੇਰ ਉਹ ਸਾਡਾ ਤੇ ਆਪਣਾ ਕੰਮ ਹੈ 80% ਪਾਣੀ ਤੇ ਪੰਜਾਬ ਦਾ ਸਾਰਾ ਡਾਰਕ ਜ਼ੋਨ ਹੋ ਚੁੱਕਿਆ ਜੀ ਜੇ ਅਸੀਂ ਅਕੋਰਡਿੰਗ ਟੂ ਜਿਹੜੇ ਐਗਰੀਕਲਚਰ ਸਾਇੰਟਿਸਟ ਨੇ ਉਹਨਾਂ ਮੁਤਾਬਕ ਮੰਤਰੀ ਜੀ ਚੱਲੀਏ ਤੇ ਤਕਰੀਬਨ 2038 ਦੇ ਵਿੱਚ ਅੰਡਰਗਰਾਊਂਡ ਵਾਟਰ ਸਾਡਾ ਖਤਮ ਹੋ ਜਾਣਾ ਜੇ ਝੋਨਾ ਤੇ ਆ ਜਿਹੜੀ ਇਸ ਟਾਈਮ ਅਸੀਂ ਝੋਨੇ ਦੀ ਫਸਲ ਦਾ ਜੇ ਅਸੀਂ ਕੋਈ ਇਹਦਾ ਕੋਈ ਰਸਤਾ ਨਾ ਕੱਢਿਆ ਸੋ ਕੋਈ ਦੂਸਰੀ ਫਸਲ ਨਾ ਲੈ ਕੇ ਆਂਦੀ ਜੇ ਪੰਜਾਬ ਦੇ ਲੋਕਾਂ ਨੂੰ ਅਸੀਂ ਇਕੱਠੇ ਹੋ ਕੇ ਜਾਗਰੂਕ ਨਾ ਕੀਤਾ ਤੇ ਤੁਸੀਂ ਇਹ ਵੇਖੋ ਕਿੰਨਾ ਭਾਰੀ ਸਾਡੇ ਸਾਹਮਣੇ ਸੰਕਟ ਹੈ ਪੰਜਾਬ ਇਜ਼ ਗੋਇੰਗ ਟੂ ਟਰਨ ਇਨਟੂ ਅ ਸੈਮੀ ਡੇਜ਼ਰ ਤੋਂ ਮੇਰੀ ਗੁਜ਼ਾਰਿਸ਼ ਹੈ ਸੋ ਸੁਨਨੇ ਵਾਲੀਆਂ ਜ਼ਮੀਨਾਂ ਜਿਹੜੀਆਂ ਇਹ ਰੇਤ ਬਣ ਜਾਣਗੀ ਮੇਰੀ ਗੁਜ਼ਾਰਿਸ਼ ਇਹ ਉਸ ਲੜਾਈ ਚ ਵੀ ਅਸੀਂ ਤੁਹਾਡੇ ਨਾਲ ਸਿਆਸੀ ਤੌਰ ਤੇ ਸਾਡੀ ਜਿੰਨੀ ਮਰਜ਼ੀ ਤੁਹਾਡੇ ਨਾਲ ਮਤ ਪੇਤ ਹੋਣ ਜਿੰਨੀ ਮਰਜ਼ੀ ਲੜਾਈ ਹੋਏ ਉਸੇ ਕਰਦੇ ਰਹੇ ਪਰ ਇਹ ਇਸ ਇਸ਼ੂ ਤੇ ਜਿੱਥੇ ਪੰਜਾਬ ਦੀ ਸੋਵਰਿਨਿਟੀ ਦੀ ਲੜਾਈ ਹੈ ਜਿੱਥੇ ਪੰਜਾਬ ਦੀ ਫੈਡਰਲ ਲੜਾਈ ਹੈ ਜਿੱਥੇ ਸੈਂਟਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਭਾਵੇਂ ਪੰਜਾਬ ਦੇ ਰੂਰਲ ਡਵੈਲਪਮੈਂਟ ਦੀ ਲੜਾਈ ਹੋਵੇ ਭਾਵੇਂ ਤੁਸੀਂ ਵੇਖਿਆ ਸਾਡੇ ਆੜਤੀਆਂ ਨੂੰ ਤੇ ਸਾਡੇ ਮੰਡੀਕਰਨ ਬੋਰਡ ਨੂੰ ਜਿਹੜੀ ਕਮਿਸ਼ਨ ਮਿਲਦੀ ਸੀ ਉਹ ਖਿਤਾਬ ਦਿੱਤੀ ਗਈ ਉਹਦਾ ਮਤਲਬ ਹੀ ਹੈ ਕਿ ਪੰਜਾਬ ਨੂੰ ਇਕਨੋਮਿਕਲੀ ਸਟ੍ਰੈਸ 'ਚ ਰੱਖੋ ਇਹਨਾਂ ਦੀ ਆਮਦਨ ਦੇ ਜ਼ਰੀਏ ਰੋਕੋ ਬਾਰਡਰ ਸਾਡੇ 10 ਸਾਲਾਂ ਦੇ ਆਲਰੇਡੀ ਬੰਦ ਨੇ ਇਨਾਂ ਦੀ ਸਰਕਾਰਾਂ ਦੇ ਸਾਰੇ ਪੋਰਟ ਔਨ ਸਾਡੇ ਸਾਰੇ ਜਿਹੜੇ ਸੁੱਕੇ ਪੋਰਟ ਨੇ ਇੱਕੋ ਹੀ ਐ ਸੀ ਉਹ ਵੀ ਬੰਦ ਜੀ ਸਾਰਿਆਂ ਨੂੰ ਪਹਿਲੇ ਬੰਦ ਉਹਦਾ ਰੌੜਾ ਕਿਤੇ ਪੈਂਦਾ ਬੰਦ ਪੰਜਾਬ ਹੋ ਜਾਂਦਾ ਤੋਂ ਮੈਂ ਮੰਤਰੀ ਜੀ ਇਸ ਆਪਣੀ ਪਾਰਟੀ ਇੰਡੀਆ نیشنل ਕਾਂਗਰਸ ਵੱਲੋਂ ਤੁਹਾਨੂੰ ਯਕੀਨ ਦਵਾ ਜੋ ਵੀ ਪਾਸ ਹੋਇਆ ਫਿਗਰ ਟ ਅਬਾਊਟ ਦੀ ਪਾਸ ਲਿਟ ਥਿੰਕ ਅਬਾਊਟ ਦੀ ਫਿਊਚਰ ਅਸੀਂ ਤੁਹਾਡੇ ਨਾਲ ਆ ਪੰਜਾਬੀਆਂ ਨੂੰ ਕੋਈ ਵੀ ਇਹ ਪੰਜਾਬੀ ਜਗਤ ਸਾਰਾ ਇੱਕ ਮੁੱਠ ਹੋਇਆ ਕਿਸੇ ਦੀ ਤਾਕਤ ਨਹੀਂ ਇਹ ਸਾਡੀ ਵੰਡ ਦਾ ਹੀ ਹਿਸਟਰੀ ਇਸ ਗੱਲ ਦੀ ਗਵਾਹ ਏ ਜੇ ਅੱਜ ਖਾਲਸਾ ਰਾਜ ਹੈ ਨਹੀਂ ਉਹ ਕਿਉਂਕਿ ਯੂਨਿਟੀ ਹੈ ਨਹੀਂ ਅੱਜ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਵੀ ਹੈਵ ਟੂ ਫਾਈਟ ਐਜ਼ ਵਨ ਆਪਣੀ ਲੜਾਈ ਆਪਾਂ ਲੜਦੇ ਰਾਂ ਉਹ ਇੱਕ ਸਿਆਸੀ ਲੜਾਈ ਇਹ ਪੰਜਾਬ ਦੀ ਲੜਾਈ ਆਪਣੀਆਂ ਆਉਣ ਵਾਲੀ ਜਨਰੇਸ਼ਨ ਦੀ ਲੜਾਈ ਆਉਣ ਵਾਲੇ ਸਾਡੇ ਬੱਚਿਆਂ ਦੀ ਲੜਾਈ ਜਿਹੜੀ ਏ ਉਹਦੇ ਵਿੱਚ ਸਾਨੂੰ ਇੱਕ ਇੱਕ ਜੁੱਟ ਹੋ ਕੇ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਏ ਮਿਹਨੇ ਕਮੇਣਿਆਂ ਚ ਆਪਾਂ ਪਈਏ ਲੈਟ ਅਸ ਗੈਟ ਅਬਾਊਟ ਦੀ ਪਾਸਟ think of the future ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਹਾਂ ਅਜ਼ੀਡ ਰੋਕ ਦੀ اپੋਜੀਸ਼ਨ ਵੀ ਸਟੈਂਡ ਬਾਈ ਯੂ ਤੁਹਾਡੇ ਹਰ ਕਦਮ ਨਾਲ ਕਦਮ ਮੋੜੇ ਨਾਲ ਮੋੜਾ ਲਾ ਕੇ ਸਮੁੱਚਾ ਸਾਡੀ ਪਾਰਟੀ ਤੁਹਾਡੇ ਨਾਲ ਚੱਲੇ ਗਈ ਨਹੀਂ ਕਹਿੰਦਾ ਹੋਇਆ ਮੈਂ ਇਜਾਜ਼ਤ ਲਊਂਗਾ ਜੈ ਹਿੰਦ ਜੈ ਭਾਰਤ ਥੈਂਕ ਯੂ ਸਾਡਾ ਤਾਂ ਇਤਿਹਾਸ ਵੀ ਗਵਾ ਹੈ ਕਿ ਭਾਵੇਂ ਮਿਸਲਾ ਆਪਦੇ ਵਿੱਚ ਲੜਦਿਆਂ ਰਹਿੰਦਿਆਂ ਸੀ ਲੇਕਿਨ ਜਦੋਂ ਕੋਈ ਬਾਹਰੀ ਧੜ ਵੀ ਆਉਂਦਾ ਸੀ ਤੇ ਇਕੱਠੇ ਹੋ ਕੇ ਆਪਾਂ ਉਹਨਾਂ ਦਾ ਮੁਕਾਬਲਾ ਕਰਦੇ ਸੀ ਔਰ ਅੱਜ ਵੀ ਮੈਨੂੰ ਸਦਰ ਤੋਂ ਇਹੀ ਆਸ ਹੈ ਕਿ ਆਪਾਂ ਇਹ ਗੱਲ ਸ਼ਹੀਦੀ ਦੀ ਗੱਲ ਇਹ ਪਹਿਰੀ ਹੈ ਔਰ ਇਹ ਇੱਕ ਤਰ੍ਹਾਂ ਨਾਲ ਇਹ ਸਾਡੇ ਸੰਗੀ ਢਾਂਚੇ ਤੇ ਵੀ ਵਾਰ ਹੈ ਸੋ ਆਪਾਂ ਨੂੰ ਇਕੱਠੇ ਹੋ ਕੇ ਇਹ ਲੜਾਈ ਲੜਨੀ ਚਾਹੀਦੀ ਹੈ